ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਆਪਣੇ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤਲਵੰਡੀ ਵਾਲੇ ਹਾਈਵੇ ਦੇ ਉੱਤੇ ਹੀ ਇਹ ਘਰ ਆ ਸੱਜਣੋ। ਕਸਟਰੋਲ ਪੈਲਸ ਆ, ਪੈਲਸ ਦੇ ਬਿਲਕੁਲ ਬੈਕ ਸਾਈਡ ਤੇ ਘਰ ਆ। ਤੇ ਇੱਥੋਂ ਤੁਹਾਨੂੰ ਦੋ ਮੱਝਾਂ ਝੋਟੀਆਂ ਵਿਕਰੀ ਵਾਲੀਆਂ ਵਿਖਾਉਣ ਲੱਗੇ ਆ, ਇੱਕ ਤਾਜੀ ਸੂਈ ਤੇ ਇੱਕ ਦਾ ਹਜੇ ਕੋਈ ਮੰਨ ਲਓ ਵੀ 25 ਦਿਨ ਮਹੀਨਾ ਸਮਾਂ ਬਾਕੀ ਪਿਆ। ਇਹਨਾਂ ਦੋਨਾਂ ਦੀ ਡਿਟੇਲ ਲੈ ਲੈਨੇ ਆ, ਕੀ ਰੇਟ ਰਹਿਣਗੇ ਵੀਡੀਓ ਦੇ ਵਿੱਚ ਹੀ ਹੋਣਗੇ। ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰਿਓ ਖਰੀਦਦਾਰੀ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਲਵੀ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਵਾਹ ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਆਪਣਾ ਐਡਰੈਸ ਦੱਸ ਦਈਏ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਓਕੇ।
ਨੰਬਰ 7681932010।
768193 ਤੇ 32010, ਇਹਦੇ ਤੇ ਕਰ ਲਏ ਸੰਪਰਕ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਜਿਹੜੀ ਸੂਣ ਵਾਲੀ ਝੋਟੀ, ਇਹਦਾ ਕਿੰਨਾ ਟਾਈਮ ਬਾਕੀ ਆ?
ਇਹਦੇ ਰਹਿ ਗਏ 25 ਦਿਨ ਰਹਿ ਗਏ ਜੀ।
25 ਦਿਨ ਰਹਿ ਗਏ, ਮਹੀਨਾ ਮੰਨ ਲਈ।
ਮਹੀਨਾ ਮੰਨ ਲਿਆ ਅਗਲਾ ਕੋਈ। ਹਾਂਜੀ,
ਠੀਕ ਆ। ਤੇ ਬਾਕੀ ਭਾਰ ਭੂਰ ਦੀ ਤਾਂ ਨਹੀਂ ਕੋਈ ਚੱਕਰ ਵੀ ਅਗਲਾ ਕਹੂਗਾ ਕੱਚੀ ਵੇਚ ਦੇਖਣੀ, ਹਨਾ?
ਗਰੰਟੀ ਆਪਣੀ ਨਹੀਂ, ਗਰੰਟੀ ਹੋਊਗੀ ਆਪਣੀ, ਕਿਉਂਕਿ ਆਪਣੇ ਕੋਲ ਕੱਚੀ ਆਈ, ਆਪਾਂ ਉਵੇਂ ਦੇ ਦੇਣੀ ਹੈ ਜੀ।
ਉਵੇਂ ਦੇ ਦੇਣੀ ਆ। ਆਪਾਂ ਮੱਝ ਸੱਜਰ ਦਿੱਤੀ ਆ ਤੇ ਵਿੱਚ ਲਈ ਆ, ਹਨਾ?
ਆਪਾਂ ਤਾਂ ਬਸ ਘਰ ਦੇ। ਹਾਂਜੀ ਹਾਂਜੀ ਹਾਂਜੀ।
ਤੇ ਸੱਜਣੋ, ਭਾਰ ਭੂਰ ਵੱਲੋਂ ਬੇਫਿਕਰ ਹੋ ਜਿਓ। ਦੁੱਧ ਚੰਗਾ ਦਿੱਤਾ ਝੋਟੀ ਨੇ, ਦਿਨ ਹਜੇ ਮਾਲਕਾਂ ਨੇ ਗੱਲ ਵੀ ਕਰਾ ਦਿਆਂਗੇ।
ਦੁੱਧ 14-15 ਕਿਲੋ ਦੱਸਿਆ ਮਾਲਕਾਂ ਨੇ, ਬਾਕੀ ਅਗਲਾ ਆਪਦੀ ਸਮਝ ਲਾ ਲੇ।
ਤੇ ਸੱਜਣੋ, ਸੂਆ ਤੁਸੀਂ ਲਾ ਲਿਓ, ਇਹ ਦੂਜਾ ਜਾਂ ਤੀਜਾ, ਜਿਹੜਾ ਵੀ ਮਰਜ਼ੀ ਤੁਹਾਡਾ ਦਿਲ ਮੰਨੇ। ਬਾਕੀ ਟਿੱਪਣ ਟੁੱਪਣ ਓਕੇ ਥਣਾਂ ਦੀ ਨਾ?
ਜਮਾਂ ਰੂਮ ਵਰਗੀ ਪੋਲੀ ਹੋਊਗੀ ਆਪਦੀ, ਚੀਪਾ ਕੱਢ ਕੇ ਲੈ ਜੇ, ਭਾਰ ਦੀ ਗਰੰਟੀ ਹੋਊਗੀ ਆਪਣੀ।
ਠੀਕ ਆ। ਥਣ ਤੁਸੀਂ ਪਾਸ ਕਰ ਲਿਓ ਸੱਜਣੋ, ਭਾਰ ਦੀ ਗਾਰੰਟੀ ਹੋਊਗੀ। ਨਾ ਨਿਸ਼ਾਨ ਵੀ ਨਹੀਂ ਹੈਗਾ ਕਰਮਾਂ ਵਾਲੀ ਨੂੰ। ਵੇਖੋ ਪਿੱਠ ਪੁੜਾ, ਕੱਦ ਕਾਠ, ਕਿਆ ਬਾਤ ਆ। ਥੋੜਾ ਮੀਂਹ ਮੂੰਹ ਪਿਆ ਤੇ ਚੱਕੜ ਆ, ਨਹੀਂ ਤਾਂ ਤੁਹਾਨੂੰ ਲੰਮੀ ਕੱਢ ਕੇ ਵਿਖਾ ਦਿੰਦੇ। ਦੇਖਿਓ, ਪਲੀ ਸਾਂਭੀ ਨਿੱਗਰ ਝੋਟੀ ਤੁਹਾਨੂੰ ਬਿਲਕੁਲ ਜਾਇਜ਼ ਰੇਟ 'ਚ ਦਵਾ ਦੇਣੀ ਆ। ਜਿਹੜਾ ਕੋਈ ਸੱਜਣ ਸਾਂਭ ਲੂਗਾ ਇਹਨੂੰ ਮਹੀਨਾ ਤੇ ਉਹਦੇ ਲਈ ਬਹੁਤ ਲਾਹੇਵੰਦ ਰਹੂਗੀ।
ਸਾਰੀ ਚੰਗੀ ਹੈ, ਢਿੱਲਾ ਢੁੱਲਾ ਬਹੁਤ ਹੈ ਇਹਦਾ।
ਹਾਂ, ਨਹੀਂ ਚੰਗੀ ਆ।
ਲੇਵਾ ਚੰਗਾ ਬਣਾਊਗੀ।
ਰੇਟ ਇਹਦਾ ਕੀ ਰਹੂਗਾ?
ਮੁੱਲ ਲੱਖ ਕਰਦੇ ਜੀ,
ਕਿੰਨੇ ਦੀ ਦੇ ਦਿਆਂਗੇ?
95 ਦੇ ਦਾਂਗੇ।
95 ਦੀ ਦੇ ਦਈਏ?
ਹਾਂਜੀ
ਅੱਜ ਤਾਂ ਫਿਰ ਉੱਡਦੀ ਜਾਣ ਵਾਲਾ ਕੰਮ ਹੀ ਆ।
ਹਾਂ, ਇਹ ਤੋਂ ਥੱਲੇ ਤੋਂ ਕੀ ਕਹਿ ਸਕਦੇ, ਕਰ ਦਾਂਗੇ ਮਾਨ ਤਾਨ ਮਾੜਾ ਮੋਟਾ ਵਿੱਚ ਹੋਰ ਛੋਟ ਛੱਪਾ।
ਠੀਕ ਆ ਸੱਜਣਾ, 95,000 ਦੀ
ਹਾਂਜੀ, 20 ਦਿਨ
ਅੱਜ ਤਾਂ ਵੇਚਣੀਆਂ, ਥਾਂ ਜਿਹਾ ਬਣਾਉਣਾ, ਵੱਜ ਦੀਆਂ ਨਹੀਂ ਵੀ ਢਾਈ ਬੈਠੇ ਆ ਥੋੜਾ।
ਹਾਂ, ਇਹ ਸੱਜਣੋ ਮਿਸਤਰੀ ਲਾਉਣਾ, ਵੇਖੋ ਆ ਢਾਟ ਭਈਆ ਕਰਤਾ ਇਹਨਾਂ ਜੁਗਾੜ ਬਣਾਉਣਾ, ਕਹਿੰਦੇ ਤਾਂ ਨਹੀਂ ਮਹੀਨਾ ਸਾਂਭ ਲੈਣੀ ਸੀ।
ਉਹਨੇ ਆ ਮਿਸਤਰੀ ਲਾਉਣਾ ਨਾ ਲੱਗਾ ਆ,
ਸਾਂਭ ਕੇ ਸੱਜਣੋ ਜਿਹੜਾ ਸੱਜਣ ਵੀ ਵੇਚਣੀ ਚਾਹੂਗਾ ਤੇ ਚੰਗੀ ਝੋਟੀ ਤਿਆਰ ਹੋ ਗਈ ਤਾਂ ਜਿੰਨੇ ਮਰਜ਼ੀ ਰੁਪਈਏ ਵੱਟ ਲਿਓ।
ਕਿਉਂਕਿ ਆ ਵੀ ਢਾਉਣਾ, ਫਿਰ ਪਸ਼ੂ ਬੰਨਣੇ ਔਖੇ ਹੋਏ।
ਦੇਖੋ,
ਇੱਕ 20 22 ਦੀ ਤੇ ਵਿਕੂਗੀ ਵਿਕੂਗੀ, ਤਿਆਰ ਹੋਈ 20 ਦਿਨ ਸਾਂਭ ਕੇ 15 ਦਿਨਾਂ ਵਿਕਰੀ ਜਾਏ ਨਾ।
ਹਾਂ, ਇੰਨੇ ਦੀ ਵਿਕ ਜੂ, ਇੱਕ ਵੀਹ ਵੂਹ ਦੀ ਤਾਂ ਆਰਾਮ ਨਾਲ ਵਿਕ ਜਾਣੀ ਆ, ਆ ਜੂਗੀ।
ਹਾਂਜੀ,
ਤੇ ਇਹਦਾ ਕੀ ਹਿਸਾਬ ਆ?
ਇਹ ਚੌਥੇ ਪੰਜਵੇਂ ਸੂਏ ਮੰਨ ਲਓ, ਪੰਜਵਾਂ ਮੰਨ ਲਓ, ਚੌਥਾ ਮੰਨ ਲਈ, ਆਪੇ ਲਾ ਲਈ।
ਸੂਆ ਅਗਲਾ ਆਪੇ ਲਾ ਲੇ।
ਦੁੱਧ 8 ਕਿਲੋ ਹੈਗਾ ਜੀ।
ਦੁੱਧ 8 ਕਿਲੋ। ਸੂਆ ਕਿੰਨੇ ਕੁ ਦਿਨਾਂ ਦਾ? ਬੱਚਾ ਮਗਰ ਕੱਟਾ?
ਆ 10 ਦਿਨ ਹੋ ਗਏ ਸੂਈ ਨੂੰ।
10 ਦਿਨਾਂ ਦੀ ਸੂਈ, ਮਗਰ ਕੱਟਾ, ਦੁੱਧ 8 ਚਵਾ ਦਿਆਂਗੇ।
ਹਾਂਜੀ, ਮਗਰ ਕੱਟਾ ਜੀ। 8 ਕਿਲੋ ਆਦਾ ਚੋਗੇ ਲੈ ਜਾਂਦੇ ਤਿੰਨ ਡੰਗ ਭਲਾ, ਸਾਰਾ ਕੁਝ ਓਕੇ, ਦੰਦ ਜੇ ਇੱਕ ਵੀ ਡਿੱਗਿਆ ਮੱਝ ਵੇਖ ਲਿਆ ਆਪਦਾ ਕੀ ਚੋਣ ਚਾਣ ਨੂੰ ਵੀ ਪੋਲੀ ਆਈ,
ਦੰਦ ਦੁੰਦ ਓਕੇ ਆ? ਠੀਕ ਆ, ਓਕੇ। ਚੋਣ ਨੂੰ ਵੀ ਪੋਲੀ ਲੈ, ਤੋਰ ਕਰਾ ਚੱਕ ਕੇ ਵੀ। ਤੁਹਾਨੂੰ ਜਾਇਜ਼ ਰੇਟ ਪਹਿਲਾਂ ਹੀ ਕਿਹਾ ਤੇ ਜਾਇਜ਼ ਰੇਟ 'ਚ ਹੀ ਦਵਾ ਦੇਣੀ ਆ, ਕਿਉਂਕਿ ਇਹਨਾਂ ਨੇ ਆਹ ਛੱਤ ਵੀ ਢਾਹ ਦੇਣੀ ਆ ਕਹਿੰਦੇ ਅੱਜ।
ਕਿਉਂਕਿ ਫਿਰ ਬੰਨਣੇ ਔਖੇ ਹੋਏ ਨੇ ਪਸ਼ੂ।
ਦੇਖੋ,
ਉਹ ਯਾਰ ਹੁਣ ਤੋਰਨਾ ਵੀ ਔਖਾ, ਬਜਰੀ ਬੁਜਰੀ ਪਈ ਆ,
ਹਾਂ, ਨਹੀਂ ਨਾਲੇ ਇੱਕ ਮੀਂਹ ਸੱਜਣੋਂ ਪਈ ਜਾਂਦੇ ਆ, ਚੱਕੜ ਬਹੁਤ ਆ।
ਇੱਕ ਮੀਂਹ ਪੈ ਗਿਆ। ਨਹੀਂ ਹੁਣ ਤਾਂ ਕੰਮ ਹੋਈ ਜਾਣਾ ਮਿਸਤਰੀ ਦਾ, ਮੀਂਹ ਆਈ ਨਾ ਪੈਂਦਾ ਤਾਂ 10 ਦਿਨ ਹੋ ਚੱਲੇ ਮੀਂਹ ਪੈਂਦੇ ਨੂੰ।
ਹਾਂ,
ਢਾਹ ਕੇ ਆ ਸਾਰਾ ਕਰਨਾ ਯਾਰ ਸੈੱਟ, ਮੈਂ ਤਾਂ ਪਸ਼ੂ ਨਹੀਂ ਚੱਜ ਨਾਲ ਵੱਜਦੇ।
ਓਕੇ। ਤੇ ਇਹਦਾ ਰੇਟ ਕੀ ਕਰੀਏ?
ਇਹਦਾ ਮੁੱਲ 60,000 ਕਰਦੇ।
ਇਹਦਾ ਮੁੱਲ ਕਰਦੇ 60,000।
ਹਾਂਜੀ,
ਓਕੇ,
2000 ਛੱਡ ਦਾਂਗੇ ਵਿੱਚੋਂ ਜੀ।
ਠੀਕ ਆ, ਓਕੇ, 58,000 ਦੀ ਦੇ ਦੇ।
ਹਾਂਜੀ, 58,000 ਦਿੱਤਾ, 8 ਕਿਲੋ ਕੰਡੇ ਵਾਲੇ ਦੁੱਧ ਆ, ਲੈ ਚੋ ਕੇ ਲੈ ਜਾ ਉਹਦਾ ਦੋ ਡੰਗ ਤਿੰਨ ਡੰਗ ਭਲਾ ਕੋਈ ਵੀ।
ਓਕੇ ਓਕੇ ਓਕੇ।
ਹਾਂਜੀ
ਸੀਲ ਸੂਲ ਬਹੁਤ ਹੈ।
ਸੀਲ ਬਹੁਤ, 8 ਕਿਲੋ ਦੁੱਧ ਆ, 58,000 ਦੀ।
ਹਾਂਜੀ ਹਾਂਜੀ,
ਆਹ ਕਹਤੀ 95,000 ਦੀ, ਇਹ ਚੋਂ ਵੀ ਮਾਨਤਾਨ।
ਇਹ 95 ਕਰ ਦਾਂਗੇ।
ਠੀਕ ਆ, ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖੋ।